ਪੰਤਾਲੀ ਸਾਲ ਦੀ ਸਜ਼ਾ ਹੋ ਚੁੱਕੀ ਹੈ।
ਨਹੀਂ ਜੀ, ਵੇਖੋ ਜੀ, ਇਹ ਜਿੰਨੀਆਂ ਵੀ ਵੀਡੀਓ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਸ ਤਰ੍ਹਾਂ ਦੀ ਕੋਈ ਵੀ ਗੱਲ ਹਾਲੇ ਤੱਕ ਇਸ ਟ੍ਰਾਇਲ ਦੇ ਉੱਪਰ ਆ ਕਿ ਹਾਲੇ ਪ੍ਰੋਸੈਸ ਚੱਲਣਾ, ਹਾਲੇ ਸਜ਼ਾ ਵਾਲੀ ਤਾਂ ਗੱਲ ਕੋਈ ਨਹੀਂ ਹੈਗੀ। ਉਹ ਸਿਰਫ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਸਿਰਫ ਸਿਰਫ ਪੈਸਾ ਇਕੱਠਾ ਕਰਨ ਵਾਸਤੇ। ਇੱਕ ਤੁਸੀਂ ਦੇਖ ਸਕਦੇ ਹੋ ਚੇਂਜ ਓ ਆਰ ਜੀ ਨਾਂ ਦੀ ਇੱਕ ਜਿਹੜੀ ਇਹਨਾਂ ਨੇ ਪਟੀਸ਼ਨ ਸਾਈਨ ਕਰਵਾ ਰਹੇ ਆ, ਇਹਨਾਂ ਵੱਲੋਂ ਜਿਹਦਾ ਨੱਬੇ ਹਜ਼ਾਰ ਡਾਲਰ ਇਹ ਸ਼ੋਅ ਕਰ ਰਿਹਾ ਸੀਗਾ ਕੱਲ੍ਹ ਦੀ ਡੇਟ ਤੱਕ, ਇਕੱਠੇ ਕਰੀ ਬੈਠੇ ਨੇ।
ਉਹ ਇਕੱਠੇ ਕਰੀ ਬੈਠੇ।
ਪੰਜਾਬੀ ਜਿਹੜੇ ਆਪਣੇ ਭਾਵੁਕ ਹੋ ਜਾਂਦੇ ਨੇ ਤੇ ਉਹ ਇਗਨੋਰ ਕਰਨ, ਕਿਉਂਕਿ ਉਹ ਚੀਜ਼ਾਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਇੱਕ ਫੇਕ ਹੀ ਉਹਨਾਂ ਨੇ ਪਟੀਸ਼ਨ ਸਾਈਨ ਕਰਵਾਤੀ, ਫੇਕ ਅਕਾਊਂਟਾਂ ਦੇ ਵਿੱਚ ਜਿਹੜੇ ਉਹ ਲੋਕ ਪੈਸੇ ਪਾਈ ਜਾ ਰਹੇ ਨੇ, ਉਧਰ ਵੈਬਸਾਈਟਾਂ ਬਣਾ ਬਣਾ ਆਪਦਾ ਕੰਮ ਚਲਾਈ ਜਾ ਰਹੇ ਆ। ਇੱਕ ਪਾਸੇ ਪਰਿਵਾਰ ਦੇ ਉੱਪਰ ਬਿਪਤਾ ਬਣੀ ਆ, ਦੂਜੇ ਪਾਸੇ ਇਹਨਾਂ ਨੇ ਆਪਦਾ ਰੁਜ਼ਗਾਰ ਲੱਭ ਲਿਆ ਕਿ ਅਸੀਂ ਜਿਹੜਾ ਬੈਠੇ ਫ੍ਰੀ ਫੰਡ ਦੇ ਵਿੱਚ ਕੰਮ ਕਰ ਲਈਏ। ਸਕੈਮਰ ਤਾਂ ਇਹੋ ਜਿਹਾ ਮੌਕਾ ਲੱਭਦੇ ਨੇ। ਇਹ ਚੀਜ਼ ਜਿਹੜੀ ਆ ਪਰਿਵਾਰ ਦਾ ਜਿਹੜਾ ਵਾ ਕੋਈ ਵੀ ਅਜੇ ਤੱਕ ਖਾਤਾ ਨੰਬਰ ਜਾਂ ਪਰਿਵਾਰ ਨੇ ਕਿਸੇ ਨਾਲ ਜਾਰੀ ਕੀਤਾ ਨਾ ਕਰਨਾ ਹੀ ਆ, ਕਿਉਂਕਿ ਪਰਮਾਤਮਾ ਲੋੜ ਹੀ ਨਾ ਪਾਵੇ ਇਸ ਚੀਜ਼ ਦੀ, ਕਿਉਂਕਿ ਸਹੀ ਜਿਹੜੀ ਗਲਤੀ ਹੋਈ ਆ ਉਹ ਗਲਤੀ ਨੂੰ ਸਵੀਕਾਰ ਕਰਨ ਡਿਆ ਕਿ ਜਿਹੜੀ ਹਰਜਿੰਦਰ ਉਹ ਗਲਤੀ ਹੋਈ ਆ, ਉਹ ਸਾਨੂੰ ਜਿੱਥੇ ਇਸ ਚੀਜ਼ ਦਾ ਦੁੱਖ ਵੀ ਆ, ਉੱਥੇ ਦੁੱਖ ਸਾਨੂੰ ਜਿਹੜੀਆਂ ਤਿੰਨ ਕੀਮਤੀ ਜਾਨਾਂ ਜਾ ਚੁੱਕੀਆਂ ਉਹਨਾਂ ਦਾ ਵੀ ਆ। ਜੇ ਭੱਜਣਾ ਤਾਂ ਉਹ ਭੱਜ ਜਾਂਦਾ। ਹੁਣ ਉਹਦੇ ਐਦਾਂ ਗੁੱਟ ਬੱਧੇ ਹੋਏ ਆ, ਨਾਲ ਪੈਰਾਂ ਦੇ ਵਿੱਚ ਉਹਦੇ ਬੇੜੀਆਂ ਉਹ ਇਸ ਤਰ੍ਹਾਂ ਖੜ ਰਹੇ ਆ ਜਿੱਦਾਂ ਮਤਲਬ ਕਿ ਉਹਨੇ ਸਾਰੇ ਯੂ ਐਸ ਏ 'ਚ ਹੀ ਸਮਝ ਲਓ ਕੋਈ ਵੱਡਾ ਕ੍ਰਾਈਮ ਇਸੇ ਲਈ ਕਰਤਾ।
ਤੇ ਜਿੱਥੇ ਸਾਡੀ ਲੋੜ ਆ, ਜਿਵੇਂ ਡਾਕਟਰ ਸਵੈਮਾਨ ਦੀ ਉੱਥੇ ਪ- ਆਪਣੇ ਯੂ ਐਸ ਏ ਦੇ ਵਿੱਚ ਵਕੀਲ ਦੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੇ ਆਪਣੇ ਵੀਰ ਹਰਜਿੰਦਰ ਨੂੰ ਲੋੜ ਆ, ਅਸੀਂ ਉਹਦੇ ਨਾਲ ਡਟ ਕੇ ਖਲੋਤੇ ਆ। ਜਿੱਦਾਂ ਦੀ ਵੀ ਸਾਨੂੰ ਕ- ਪਰਿਵਾਰ ਕਹੂਗਾ ਜਾਂ ਜਿੱਦਾਂ ਦੀ ਵੀ ਉੱਥੇ ਲੋੜ ਪਊਗੀ, ਆਪਾਂ ਇਹ ਪਰਿਵਾਰ ਦੇ ਨਾਲ ਪੂਰੇ ਡਟ ਕੇ ਖਲੋਤੇ ਆ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਅਮਰੀਕਾ ਦੇ ਵਿੱਚ ਇੱਕ ਟਰੱਕ ਦਾ ਐਕਸੀਡੈਂਟ ਹੁੰਦਾ। ਟਰੱਕ ਗਲਤ ਜਗ੍ਹਾ ਦੇ ਉੱਤੇ ਯੂ ਟਰਨ ਲੈ ਰਿਹਾ ਸੀ, ਉਹਦੇ 'ਚ ਆ ਕੇ ਇੱਕ ਗੱਡੀ ਵੱਜਦੀ ਹੈ ਤੇ ਗੱਡੀ ਦੇ ਵਿੱਚ ਮੌਜੂਦ ਤਿੰਨੇ ਜਣਿਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹੁਣ ਸੋਸ਼ਲ ਮੀਡੀਆ ਦੇ ਉੱਤੇ ਗੱਲ ਚੱਲ ਰਹੀ ਹੈ ਵੀ ਜਿਹੜਾ ਟਰੱਕ ਡਰਾਈਵਰ ਮੁੰਡਾ ਸੀ ਉਹਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਚੁੱਕੀ ਹੈ। ਇਹ ਸਜ਼ਾ ਹੋਈ ਹੈ ਜਾਂ ਨਹੀਂ ਹੋਈ, ਤਾਂ ਪਰਿਵਾਰ ਦੇ ਮੈਂਬਰ ਆਪਣੇ ਨਾਲ ਨੇ, ਵੀਰੇ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ ਵੀ ਪੰਤਾਲੀ ਸਾਲ ਦੀ ਸਜ਼ਾ ਹੋਈ ਵੀ ਹੈ ਜਾਂ ਨਹੀਂ ਹੋਈ। ਤਾਂ ਵੀਰੇ ਪਹਿਲਾਂ ਤਾਂ ਆਪਾਂ ਉਸੇ ਸਜ਼ਾ ਵਾਲੀ ਗੱਲ ਤੇ ਹੀ ਆਉਣੇ ਆ ਵੀ ਪੰਤਾਲੀ ਸਾਲ ਦੀ ਸਜ਼ਾ ਹੋ ਚੁੱਕੀ ਹੈ।
ਨਹੀਂ ਜੀ, ਵੇਖੋ ਜੀ, ਇਹ ਜਿੰਨੀਆਂ ਵੀ ਵੀਡੀਓ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਸ ਤਰ੍ਹਾਂ ਦੀ ਕੋਈ ਵੀ ਗੱਲ ਹਾਲੇ ਤੱਕ ਇਸ ਟ੍ਰਾਇਲ ਦੇ ਉੱਪਰ ਆ ਕਿ ਹਾਲੇ ਪ੍ਰੋਸੈਸ ਚੱਲਣਾ ਹਾਲੇ, ਕਿਉਂਕਿ ਜਿਹੜਾ ਇਨਸੀਡੈਂਟ ਹੋਇਆ ਉਹ ਤਾਂ ਹਾਲੇ ਚੱਲੇਗਾ, ਉਸ ਤੋਂ ਬਾਅਦ ਗੱਲ ਸਾਹਮਣੇ ਆਏਗੀ। ਹਾਲੇ ਇਸ ਤਰ੍ਹਾਂ ਦੀ ਸਜ਼ਾ ਵਾਲੀ ਤਾਂ ਕੋਈ ਗੱਲ ਕੋਈ ਨਹੀਂ ਹੈਗੀ। ਉਹ ਸਿਰਫ ਜਿੰਨੀਆਂ ਵੀ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਸਿਰਫ ਸਿਰਫ ਪੈਸਾ ਇਕੱਠਾ ਕਰਨ ਵਾਸਤੇ। ਜਿਹੜੇ ਸਕੈਮਰ ਬੈਠੇ ਹੋਏ ਨੇ, ਜਿਵੇਂ ਸਾਡੇ ਇੰਡੀਆ 'ਚ ਸਕੈਮਰ ਨੇ, ਇਵੇਂ ਦੂਜੀਆਂ ਕੰਟਰੀਆਂ 'ਚ ਸਕੈਮਰ ਬੈਠੇ ਨੇ। ਉਹ ਸਕੈਮਰਾਂ ਵੱਲੋਂ ਇੱਕ ਅਫਵਾਹਾਂ ਫੈਲਾ ਕੇ ਆਪਦੇ ਪੇਜਾਂ ਦੇ ਉੱਪਰ ਤੇ ਉਹ ਚੀਜ਼ਾਂ ਜਿਹੜੀਆਂ ਵਾ ਪੈਸਾ ਇਕੱਠਾ ਕਰਨ ਵਾਸਤੇ ਇਹ ਦੂਜੇ ਪੇਜਾਂ ਤੋਂ ਡੋਨੇਸ਼ਨ ਇਕੱਠਾ ਕਰ ਰਹੇ ਨੇ ਤੇ ਦੂਜੇ ਪੇਜਾਂ ਤੋਂ ਵੀਡੀਓ ਪਾ ਰਹੇ ਨੇ। ਇਸ ਤਰੀਕੇ ਨਾਲ ਉਹਨਾਂ ਨੇ ਕੰਮ ਚਲਾਇਆ ਹੋਇਆ। ਸਜ਼ਾ ਵਾਲੀ ਤਾਂ ਕੋਈ ਗੱਲ ਨਹੀਂ ਹੋਈ ਹਾਲੇ, ਕੇਸ ਚੱਲ ਰਿਹਾ, ਟ੍ਰਾਇਲ ਚੱਲ ਰਿਹਾ, ਸਤਾਈ ਤਰੀਕ ਪਈ ਹੋਈ ਨੈਕਸਟ ਡੇਟ।
ਜੇ ਟ੍ਰਾਇਲ ਚੱਲੀ ਜਾਂਦਾ ਤੇ ਫਿਰ ਇੱਕ ਫੇਸਬੁੱਕ ਦੇ ਉੱਤੇ ਨਾ ਪਟੀਸ਼ਨ ਵੀ ਸਾਈਨ ਕਰਵਾਈ ਜਾਂਦੇ ਆ।
ਹਾਂਜੀ, ਜਿਹੜੀ ਉਹ ਪਟੀਸ਼ਨ ਸਾਈਨ ਹੋ ਰਹੀ, ਮੈਂ ਤੁਹਾਨੂੰ ਉਹ ਦਿਖਾ ਦੇਣਾ ਚਾਹੁੰਦਾ ਇੱਕ ਵਾਰ। ਇੱਕ ਚੇਂਜ ਓ ਆਰ ਜੀ, ਇੱਕ ਤੁਸੀਂ ਦੇਖ ਸਕਦੇ ਹੋ ਚੇਂਜ ਓ ਆਰ ਜੀ ਨਾਂ ਦੀ ਇੱਕ ਜਿਹੜੀ ਇਹਨਾਂ ਨੇ ਪਟੀਸ਼ਨ ਸਾਈਨ ਕਰਵਾ ਰਹੇ ਆ, ਇਹਨਾਂ ਵੱਲੋਂ ਇੱਕ ਜਿਹੜੀ ਵੀਡੀਓ ਜਾਰੀ ਕੀਤੀ ਗਈ ਆ, ਮੈਂ ਅੱਜ ਉਹ ਉਹ ਦੇਖ ਰਿਹਾ ਸੀਗਾ ਜਿਹੜੀ, ਕਿਉਂਕਿ ਇੰਡੀਆ ਵਿੱਚ ਬੈਨ ਆ, ਇਹਨਾਂ ਕੀਤਾ ਆਪਦੇ ਆਪ ਨੂੰ ਕਿ ਉਹ ਲੋਕ ਲਾਇਆ ਕਿ ਪਰਿਵਾਰਕ ਮੈਂਬਰ ਕਿਤੇ ਦੇਖ ਨਾ ਲੈਣ, ਕਿਉਂਕਿ ਦੂਜੇ ਭਾਵੁਕ ਨੇ ਆਪਣੇ ਪੰਜਾਬੀ। ਆਹ ਚੀਜ਼ ਨੱਬੇ ਹਜ਼ਾਰ ਡਾਲਰ ਇਹ ਸ਼ੋਅ ਕਰ ਰਿਹਾ ਸੀਗਾ ਕੱਲ੍ਹ ਦੀ ਡੇਟ ਤੱਕ ਇਕੱਠੇ ਕਰੀ ਬੈਠੇ ਨੇ, ਤੇ ਆਹ ਚੀਜ਼ਾਂ ਥੱਲੇ ਪੰਜ ਡਾਲਰ, ਦਸ ਡਾਲਰ, ਉਹ ਜਿੰਨੇ ਲੋਕ ਸਾਡੇ ਭਾਵੁਕ ਹੋ ਜਾਂਦੇ ਨੇ ਚੀਜ਼ਾਂ ਦੇਖ ਕੇ, ਤੇ ਉਹ ਚੀਜ਼ਾਂ ਆ ਰਹੀਆਂ।
ਉਹ ਇਕੱਠੇ ਕਰੀ ਬੈਠੇ।
ਹੁਣ ਫਿਰ ਯੂ ਐਸ ਏ ਤੋਂ ਪੰਜ ਮਿੰਟ ਪਹਿਲਾਂ ਕਾਲ ਆ ਰਹੀ ਸੀ ਰਿਸ਼ਤੇਦਾਰ ਦੀ, ਉਹ ਕਹਿ ਰਹੇ ਸੀ ਕਿ ਦੋ ਸੌ ਡਾਲਰ ਅਸੀਂ ਜਿਹੜਾ ਵਾ ਉਸ ਵੈਬਸਾਈਟ ਨੂੰ ਪੇ ਕਰ ਚੁੱਕੇ ਹਾਂ। ਤੇ ਅਸੀਂ ਜੋ ਗੱਲ ਕੀਤੀ, ਮੈਂ ਦੋ ਸੌ ਡਾਲਰ ਕਾਹਦਾ ਕਰਕੇ ਪਾ ਚੁੱਕੇ ਤੁਸੀਂ? ਪਰਿਵਾਰਕ ਮੈਂਬਰਾਂ ਨੇ ਤੁਹਾਨੂੰ ਕਿਹਾ ਕਿਸੇ ਨੇ, ਰਿਸ਼ਤੇਦਾਰ ਨੇ ਕਿਹਾ ਕਿਸੇ ਨੇ ਕਿ ਤੁਸੀਂ ਕਿਉਂ ਪਾ ਰਹੇ ਜੇ, ਜਦੋਂ ਸਜ਼ਾ ਹੀ ਨਹੀਂ ਹੋਈ, ਤੁਸੀਂ ਪਟੀਸ਼ਨ 'ਤੇ ਸਾਈਨ ਕਰ ਰਹੇ ਜੇ, ਕਿਉਂ ਕਰ ਰਹੇ ਜੇ? ਉਹ ਇੱਕ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਾਜ਼ਿਸ਼ ਆ ਉਹਦੇ ਵਿੱਚ। ਉਹ 'ਤੇ ਜੋ ਜਿਹੜਾ ਐਜ਼ ਪਰ ਲਾ ਜੋ, ਕਿਉਂਕਿ ਪਰਿਵਾਰ ਦੇ ਬਾਰੇ ਵੀ ਪਤਾ ਕਰਾਂਗੇ ਜਿਹੜਾ ਪਰਿਵਾਰ ਕਿੱਥੋਂ ਦਾ ਵਾ, ਉਹ ਕਿਵੇਂ ਉਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ, ਕਿਉਂਕਿ ਜਿੰਨਾ ਚਿਰ ਅਸੀਂ ਪਰਿਵਾਰ ਮੈਂਬਰ ਨਾਲ ਗੱਲਬਾਤ ਨਹੀਂ ਕਰਦੇ, ਪਰਿਵਾਰ ਸਾਨੂੰ ਪਰਮਿਸ਼ਨ ਨਹੀਂ ਦਿੰਦਾ, ਓਨਾ ਚਿਰ ਤੁਸੀਂ ਵੀਡੀਓ ਕਿੱਦਾਂ ਆਪਾਂ ਮਤਲਬ ਡੋਨੇਸ਼ਨ ਵਾਸਤੇ ਪਾਤੀ। ਫਿਰ ਫੇਕ ਆਪਣਾ ਜਿਹੜਾ ਵਾ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਕੀਤਾ ਜਾ ਰਿਹਾ ਵਾ ਕਿ ਇਹ ਜਿਹੜਾ ਟਰੱਕ ਡਰਾਈਵਰ ਦੇ ਨਾਲ ਸੀਗਾ ਉਹ ਬ੍ਰਦਰ ਸੀਗਾ, ਜਾਂ ਗੱਲ ਕਰ ਲਈਏ ਕਿ ਜਿਹੜੇ ਨਾਲ ਅਕਾਊਂਟ ਲਾਏ ਜਾ ਰਹੇ ਆ, ਇੱਕ ਸੌ ਚੁਹੱਤਰ ਅਕਾਊਂਟ ਜਿਹੜੀ ਗਿਣਤੀ ਕੱਲ੍ਹ ਦੀ ਜਾਂ ਪਰਸੋਂ ਦੀ ਗਿਣਤੀ ਤੱਕ ਆਏ ਸੀਗੇ, ਇੱਕ ਸੌ ਚੁਹੱਤਰ ਯੂ ਐਸ ਏ ਦੇ ਜਿਹੜੇ ਪੇਜ ਬਣੇ ਹੋਏ ਆ, ਉਹਨਾਂ ਦੇ ਵਿੱਚ ਅਕਾਊਂਟ ਹੋਇਆ ਸੀਗਾ ਕਿ ਫੇਕ ਅਕਾਊਂਟਾਂ ਦੇ ਵਿੱਚ ਜਿਹੜੇ ਉਹ ਲੋਕ ਪੈਸੇ ਪਾਈ ਜਾ ਰਹੇ ਨੇ, ਉਧਰ ਵੈਬਸਾਈਟਾਂ ਬਣਾ ਬਣਾ ਆਪਦਾ ਕੰਮ ਚਲਾਈ ਜਾ ਰਹੇ ਆ। ਇੱਕ ਪਾਸੇ ਪਰਿਵਾਰ ਦੇ ਉੱਪਰ ਬਿਪਤਾ ਬਣੀ ਆ, ਦੂਜੇ ਪਾਸੇ ਇਹਨਾਂ ਨੇ ਆਪਦਾ ਰੁਜ਼ਗਾਰ ਲੱਭ ਲਿਆ ਕਿ ਅਸੀਂ ਜਿਹੜਾ ਬੈਠੇ ਫ੍ਰੀ ਫੰਡ ਦੇ ਵਿੱਚ ਕੰਮ ਕਰ ਲਈਏ, ਸਕੈਮਰ ਤਾਂ ਇਹੋ ਜਿਹਾ ਮੌਕਾ ਲੱਭਦੇ ਨੇ। ਇਹ ਚੀਜ਼ ਜਿਹੜੀ ਆ ਪਰਿਵਾਰ ਦਾ ਜਿਹੜਾ ਵਾ ਕੋਈ ਵੀ ਅਜੇ ਤੱਕ ਖਾਤਾ ਨੰਬਰ ਜਾਂ ਪਰਿਵਾਰ ਨੇ ਕਿਸੇ ਨਾ ਜਾਰੀ ਕੀਤਾ ਨਾ ਕਰਨਾ ਹੀ ਆ, ਕਿਉਂਕਿ ਪਰਮਾਤਮਾ ਲੋੜ ਹੀ ਨਾ ਪਾਵੇ ਇਸ ਚੀਜ਼ ਦੀ, ਕਿਉਂਕਿ ਸਹੀ ਜਿਹੜੀ ਗਲਤੀ ਹੋਈ ਆ ਉਹ ਗਲਤੀ ਨੂੰ ਸਵੀਕਾਰ ਕਰਨ ਡਿਆ ਕਿ ਜਿਹੜੀ ਹਰਜਿੰਦਰ ਉਹ ਗਲਤੀ ਹੋਈ ਆ, ਉਹ ਸਾਨੂੰ ਜਿੱਥੇ ਇਸ ਚੀਜ਼ ਦਾ ਦੁੱਖ ਵੀ ਆ, ਉੱਥੇ ਦੁੱਖ ਸਾਨੂੰ ਜਿਹੜੀਆਂ ਤਿੰਨ ਕੀਮਤੀ ਜਾਨਾਂ ਜਾਣ ਚੁੱ ਜਾ ਚੁੱਕੀਆਂ ਉਹਨਾਂ ਦਾ ਵੀ ਆ। ਪਰ ਇੱਕ ਕਤਲ ਕਹਿ ਦਿੰਦਾ ਕਿ ਬੰਦੇ ਨੇ ਕਤਲ ਕਰਤਾ, ਕਤਲ ਤੇ ਕਤਲ ਤੇ ਹਾਦਸੇ ਵਿੱਚ ਫਰਕ ਬਹੁਤ ਜ਼ਿਆਦਾ।
ਚਲੋ ਉਹ ਗੱਲ ਤੇ ਵੀ ਆਪਾਂ ਆਉਣੇ ਆ, ਮਤਲਬ ਨਾ ਪੰਤਾਲੀ ਸਾਲ ਦੀ ਸਜ਼ਾ ਹੋਈ ਆ, ਨਾ ਪਟੀਸ਼ਨਾਂ ਸਾਈਨ ਕਰਾਉਣ ਦੀ ਹਜੇ ਲੋੜ ਆ, ਨਾ ਪਰਿਵਾਰ ਨੂੰ ਕੋਈ ਆਰਥਿਕ ਮਦਦ ਦੀ ਹਜੇ ਲੋੜ ਆ।
ਹਾਂਜੀ, ਨਹੀਂ ਉਹ ਨਹੀਂ ਹੋਇਆ ਜੀ, ਨਹੀਂ ਬਿਲਕੁਲ ਜੀ। ਇਹ ਚੀਜ਼ਾਂ ਜਿਹੜੀਆਂ ਵਾ ਆਰਥਿਕ ਜਿਹੜੀ ਮਦਦ ਦੀ ਲੋੜ ਆ, ਕਿਸੇ ਪਰਿਵਾਰ ਨੇ ਵੀਡੀਓ ਜਾਰੀ ਨਹੀਂ ਕੀਤੀ, ਪਰਿਵਾਰ ਕਿਉਂਕਿ ਸਦਮੇ ਦੇ ਵਿੱਚ ਆ, ਪਰਿਵਾਰ ਨਾਲ ਗੱਲਬਾਤ ਹੀ ਨਹੀਂ ਕਿਸੇ ਦੀ ਹਾਲੇ ਤੱਕ ਹੋ ਪਾਈ ਤੇ ਬਹੁਤ ਜ਼ਿਆਦਾ ਸੀਰੀਅਸ ਕੰਡੀਸ਼ਨ ਦੇ ਵਿੱਚ ਆ।
ਤੁਹਾਡਾ ਕੀ ਰਿਸ਼ਤਾ ਪਰਿਵਾਰ ਨਾਲ ਵੈਸੇ?
ਮੇਰੀ ਰਿਸ਼ਤੇਦਾਰੀ ਆ, ਮੇਰੇ ਸਿਸਟਰ ਇੱਧਰ ਵਿਆਹੇ ਹੋਏ ਆ।
ਓਕੇ
ਹਾਂਜੀ, ਕਜ਼ਨ ਸਿਸਟਰ ਨੇ, ਉਹਦਾ ਮੈਰਿਜ ਹੋਈ ਇੱਧਰ, ਤਾਂ ਕਰਕੇ ਰਿਸ਼ਤੇਦਾਰੀ ਮੇਰੀ ਇੱਧਰ, ਤੇ ਤਾਂ ਕਰਕੇ ਕਿਉਂਕਿ ਮੇਨ ਜਿਹੜੀ ਪਰਿਵਾਰ ਦੀ ਜਿਹੜੀ ਹੈਗੀ ਆ ਮਦਦ ਦੀ ਜ਼ਰੂਰਤ ਆ, ਜੇਕਰ ਆਪਾਂ ਕਰਨੀ ਹੁੰਦੀ ਤਾਂ ਵੀਡੀਓ ਪਹਿਲਾਂ ਪਰਿਵਾਰ ਸਾਹਮਣੇ ਆ ਜਾਂਦਾ, ਪਰ ਕੋਈ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਨਹੀਂ ਹੈਗੀ ਇਸ ਚੀਜ਼ਾਂ ਨੂੰ ਜਿਹੜੀਆਂ ਪੰਜਾਬੀ ਜਿਹੜੇ ਆਪਣੇ ਭਾਵੁਕ ਹੋ ਜਾਂਦੇ ਨੇ ਤੇ ਉਹ ਇਗਨੋਰ ਕਰਨ, ਕਿਉਂਕਿ ਉਹ ਚੀਜ਼ਾਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਇੱਕ ਫੇਕ ਹੀ ਉਹਨਾਂ ਨੇ ਪਟੀਸ਼ਨ ਸਾਈਨ ਕਰਵਾਤੀ।
ਓਕੇ ਜੀ।
ਦੱਸੋ ਇਹ ਆਪਾਂ ਪਟੀਸ਼ਨ ਤਾਂ ਪਾਈਏ ਨਾ ਜੇ ਉਹਨੂੰ ਸਜ਼ਾ ਹੋਈ ਹੋਵੇ, ਜਦੋਂ ਆਪਾਂ ਕੋਈ ਸਜ਼ਾ ਵਾਲੀ ਗੱਲ ਹੀ ਕੋਈ ਨਹੀਂ ਸਾਹਮਣੇ ਆਈ, ਹਲੇ ਕੇਸ ਚੱਲੇਗਾ, ਫਿਰ ਉਸ ਤੋਂ ਬਾਅਦ ਕੋਈ ਗੱਲਬਾਤ ਹੋਏਗੀ, ਹਲੇ ਸੀ ਜੋ ਚਾਰਜਿਸ ਲੱਗਣੇ ਸੀ ਉਹ 'ਤੇ ਉਹ ਗੱਲਬਾਤ ਹੋਣੀ ਸੀ ਉੱਧਰ ਉਹ ਲੱਗ ਰਹੇ ਆ ਕਿ ਇਹ ਕ੍ਰਾਈਮ ਕੀਤਾ ਕਿਵੇਂ ਦਾ ਕੀਤਾ ਵਾ, ਜਾਂ ਉਹ ਵਕੀਲ ਉਹਨਾਂ ਦਾ ਕੱਲ੍ਹ ਰਾਤ ਦੀ ਵੀਡੀਓ ਜਾਰੀ ਹੋਈ ਸੀ ਕਿ ਉਹ 'ਚ ਵਕੀਲ ਕਰਨ ਦੀ ਵੀ ਉਹਨਾਂ ਨੇ ਪਰਮਿਸ਼ਨ ਦਿੱਤੀ ਹੈ ਕਿ ਜਾਂ ਤੁਹਾਨੂੰ ਅਸੀਂ ਇੱਕ ਆਪਦਾ ਤੌਰ 'ਤੇ ਦੇ ਦਿੰਦੇ ਸਰਕਾਰੀ ਵਕੀਲ, ਬਾਕੀ ਤੁਸੀਂ ਆਪਦਾ ਜੇ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ। ਉਸ ਚੀਜ਼ ਨਾਲ ਵੀ ਸਾਡੀ ਗੱਲਬਾਤ ਜਿਹੜੀ ਚੱਲ ਰਹੀ ਹੈ ਤੇ ਉਹ ਹਾਲੇ ਤਾਂ ਕੋਈ ਗੱਲਬਾਤ ਨਹੀਂ ਹੋਈ ਇਸ ਤਰੀਕੇ ਦੀ ਕਿ ਜਿਹੜਾ ਪਟੀਸ਼ਨ ਸਾਈਨ ਹੋ ਜੇ।
ਤੇ ਜੇ ਆਪਾਂ ਐਕਸੀਡੈਂਟ ਦੀ ਗੱਲ ਕਰੀਏ, ਤੁਹਾਨੂੰ ਉਹ ਹਾਦਸੇ ਦਾ ਕਿਵੇਂ ਪਤਾ ਲੱਗਦਾ?
ਹਾਂ, ਜਦੋਂ ਹਾਦਸਾ ਹੁੰਦਾ ਵਾ ਤੇ ਉਸੇ ਵਕਤ ਪਰਿਵਾਰਕ ਮੈਂਬਰਾਂ ਨੂੰ ਫੋਨ ਆਉਂਦਾ ਵਾ।
ਬਾਈ ਦਾ ਆਪਦਾ ਹੀ ਹੁੰਦਾ?
ਬਾਈ ਨੇ ਆਪ ਕੀਤਾ, ਹਰਜਿੰਦਰ ਨੇ ਫੋਨ ਬ੍ਰਦਰ ਨੂੰ ਫੋਨ ਕਰਕੇ ਕਹਿੰਦਾ ਕਿ ਮੇਰੇ ਤੋਂ ਇਦਾਂ ਹੋ ਗਿਆ। ਬਹੁਤ ਜ਼ਿਆਦਾ ਉਦੋਂ ਡਰਿਆ ਹੋਇਆ ਸੀ, ਜਿੱਦਾਂ ਕਹਿੰਦੇ ਨੇ ਬੰਦੇ ਨੂੰ ਇੱਕ ਘਬਰਾਹਟ ਮਹਿਸੂਸ ਹੁੰਦੀ ਹੈ ਮੇਰੇ ਨਾਲ ਮੇਰੇ ਤੋਂ ਬਹੁਤ, ਕਿਉਂਕਿ ਕੀ ਜਦੋਂ ਬੰਦੇ ਸਾਹਮਣੇ ਹਾਂ ਹਾਦਸਾ ਹੋ ਜਾਣਾ ਕਿ ਬੰਦੇ ਨੂੰ ਇੱਕ ਪਾਸੇ ਆਪਦੀ, ਕਿਉਂਕਿ ਬੰਦੇ ਨੂੰ ਸਾਰਾ ਕੁਝ ਉਸ ਸਮੇਂ ਨਜ਼ਰ ਆ ਜਾਂਦਾ ਵਾ ਕਿ ਮੇਰੀ ਲਾਈਫ ਖਤਮ ਆ, ਚਾਹੇ ਮੈਂ ਜੇ ਜੇ ਭੱਜਦਾ ਉੱਥੋਂ ਇੰਨਾ ਕਹਿ ਦੇਣਾ ਸੀ ਬੰਦਾ ਭੱਜ ਗਿਆ।
ਪਤਾ ਐਡਾ ਹਾਦਸਾ ਹੋ ਜਾਣਾ।
ਭੱਜਿਆ ਨਹੀਂ ਆ, ਉਹਨੇ ਜੋ ਜੋ ਕੰਡੀਸ਼ਨ ਆ ਉੱਥੇ ਖੜਿਆ ਰਿਹਾ। ਜੇ ਖੜਿਆ ਰਿਹਾ ਵਾ, ਲੋਕਾਂ ਨੇ ਉੱਥੇ ਖੜੇ ਨੂੰ ਟਿਕਣ ਨਹੀਂ ਦਿੱਤਾ। ਉਹ ਕਹਿੰਦੇ ਆ ਕਿ ਉਹ ਆਪਦਾ ਉਹਦੇ ਤੇ ਚਿਹਰੇ ਤੇ ਕੋਈ ਉਦਾਸੀ ਨਹੀਂ ਆ, ਤੇ ਜੇ ਹੁਣ ਉਦਾਸੀ ਆ ਗਈ ਆ ਤੇ ਹੁਣ ਭਾਵ ਕਿੱਦਾਂ ਹੋਏ ਆ? ਹੁਣ ਪਤਾ ਲੱਗ ਗਿਆ ਕਿ ਉਹਦੇ ਹਾਲਤ ਕੀ ਹੋਈ ਪਈ ਉੱਥੇ। ਉਸ ਬੰਦੇ ਦੀ ਕੰਡੀਸ਼ਨ ਦੇਖੋ, ਸਿਰ ਤੋਂ ਦਸਤਾਰ ਲੱਥ ਗਈ, ਜਿਸ ਬੰਦੇ ਦੀ ਪੱਗ ਹੀ ਲੱਥ ਗਈ, ਉਹ ਬੰਦੇ ਦਾ ਕਾਹਦਾ ਜੀਣਾ ਰਹਿ ਗਿਆ ਹੁਣ? ਉਹ ਤਾਂ ਕੰਮ ਹੀ ਖਤਮ ਹੋ ਗਿਆ ਵਿਚਾਰੇ ਦਾ, ਉਹਦੀ ਦੁਨੀਆ ਖਤਮ ਹੋਣ ਡਈ ਉੱਥੇ। ਤੇ ਉਹ ਚੀਜ਼ਾਂ ਨੂੰ ਜਦੋਂ ਗੱਲ ਪਰਿਵਾਰ ਨਾਲ ਹੋਈ ਆ, ਦੱਸਿਆ ਪਰਿਵਾਰਕ ਮੈਂਬਰਾਂ ਨੂੰ ਕਿ ਉਹਦੇ ਜਿਹੜਾ ਵਾ ਪੁਲਿਸ ਜਿਹੜੀ ਜਦੋਂ ਗੱਡੀ ਵੱਜੀ ਆ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਸੀਗੀ, ਤੇ ਇੱਕ ਪਹਾੜ ਜਿੱਡਾ ਟਰੱਕ ਜਦੋਂ ਲੰਘ ਰਿਹਾ ਹੋਵੇ, ਆਪਾਂ ਇੱਕ ਨਾਰਮਲੀ ਸੋਚ ਕੇ ਦੇਖੀਏ, ਕਿਉਂਕਿ ਉਧਰ ਦੇ ਰੂਲ ਵੀ ਸਖਤ ਨੇ ਤੇ ਆਪਾਂ ਗੱਡੀਆਂ ਜ਼ਿਆਦਾ ਵੀ ਸਪੀਡ 'ਚ ਜਿੰਨਾ ਕਿ ਰੂਲ ਸਪੀਡ ਹੁੰਦੇ ਲਿਮਟ ਹੁੰਦੀ ਹੈ ਭਜਾ ਸਕਦੇ ਹਾਂ। ਜੇਕਰ ਸੱਤਰ ਫੁੱਟ ਦਾ ਟਰਾਲਾ ਉਹ ਗਲਤ ਯੂ ਟਰਨ ਲੈ ਰਿਹਾ ਤਾਂ ਟਰਾਲਾ ਘੱਟੋ ਘੱਟ ਵੀ ਅੱਧਾ ਕਿਲੋਮੀਟਰ ਦੂਰ ਤੋਂ ਦਿਸਦਾ ਰਿਹਾ ਹੋਵੇਗਾ।
ਬਿਲਕੁਲ ਦਿਸਦਾ ਤਾਂ ਹੋਣਾ।
ਕਿ ਮੋੜ ਥੋੜ੍ਹੀ ਸੀ ਕਿ ਮੋੜ ਉੱਥੇ ਜ਼ਿਆਦਾ ਮੋੜ ਸੀਗੇ। ਇੱਕ ਕਿਲੋਮੀਟਰ ਤੱਕ ਜੇਕਰ ਪਿੱਛੇ ਸੌ ਦੋ ਸੌ ਗੱਡੀ ਰੁਕ ਸਕਦੀ ਆ, ਕੀ ਜਿਹੜਾ ਇੱਕ ਟਰਾਲਾ ਸੀਗਾ ਉਹੀ ਜ਼ਿਆਦਾ ਇਹਨਾਂ ਨੂੰ ਜਿਹੜੀ ਇੱਕ ਗੱਡੀ ਵੱਜੀ ਆ ਉਹੀ ਜ਼ਿਆਦਾ ਵੱਡੀ ਸੀਗੀ ਕਿ ਉਹਨਾਂ ਨਜ਼ਰ ਨਹੀਂ ਆਇਆ? ਉਹ ਜਿਹੜੀ ਗੱਡੀ ਵੱਜ ਰਹੀ ਆ ਉਹ ਜਿੱਦਾਂ ਲੱਗ ਰਿਹਾ ਕਿ ਜਿਹਦਾ ਕਰੂਜ਼ ਕੰਟਰੋਲ ਹੁੰਦਾ ਨਾ ਲੱਗਾ ਇਹਨਾਂ ਗੱਡੀਆਂ ਦੇ ਉੱਪਰ, ਉਹ ਆਟੋਮੈਟਿਕ ਹੀ ਚੱਲ ਰਹੀ ਸੀ। ਆਟੋਮੈਟਿਕ ਚੱਲਣ ਦੇ ਨਾਲ ਜਿਹੜਾ ਵਾ ਉਹ ਉਹਨਾਂ ਬੰਦਿਆਂ ਵੱਲੋਂ ਬ੍ਰੇਕ ਕੋਈ ਨਹੀਂ ਲਈ। ਜੇਕਰ ਉਹ ਬੰਦੇ ਬ੍ਰੇਕ ਲਾ ਲੈਂਦੇ, ਭਾਵੇਂ ਗੱਡੀ ਦੋ ਸੌ ਦੀ ਸਪੀਡ 'ਤੇ ਵੀ ਹੁੰਦੀ, ਤੇ ਉਹ ਦੋ ਸੌ ਦੀ ਸਪੀਡ 'ਤੇ ਹੁੰਦੀ ਤਾਂ ਗੱਡੀ ਕਿਤੇ ਨਾ ਕਿਤੇ ਉਹਨਾਂ ਦਾ ਇਕੱਲਾ ਲੱਤਾਂ ਬਾਹਾਂ ਦਾ ਨੁਕਸਾਨ ਪਹੁੰਚਣਾ ਸੀਗਾ। ਉਹਨਾਂ ਬ੍ਰੇਕ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਆਟੋਮੈਟਿਕ ਜਿੰਨਾ ਕੁ ਡਿਸਟੈਂਸ ਹੁੰਦਾ ਨਾ ਉਹ ਆਟੋ ਦਾ, ਜਦੋਂ ਗੱਡੀ ਕਵਰ ਕਰਦੀ, ਗੱਡੀ ਜਿਹੜੇ ਸੈਂਸਰ ਲੱਗੇ ਹੁੰਦੇ ਨੇ, ਉਹ ਸੈਂਸਰਾਂ ਨੇ ਜਿੰਨਾ ਕਵਰ ਕੀਤਾ ਓਨੇ ਕਵਰ ਤੋਂ ਹੀ ਉਹ ਉਹ ਬ੍ਰੇਕਾਂ ਵੱਜੀਆਂ, ਉਹਦਾ ਚ ਪਿੱਛੇ ਬ੍ਰੇਕਾਂ ਨਹੀਂ ਵੱਜੀਆਂ। ਉਹ ਗਲਤੀ ਜਿਹੜੀ ਆ ਜਿੱਥੇ ਸੌ ਪਰਸੈਂਟ ਆਪਣੀ ਗਲਤੀ ਜਿਹੜੀ ਹਰਜਿੰਦਰ ਸਿੰਘ ਦੀ ਆ, ਦੋ ਸੌ ਪਰਸੈਂਟ ਗਲਤੀ ਕਾਰ ਵਾਲੇ ਦੀ ਵੀ ਆ। ਉਹਨੂੰ ਕਿਉਂ ਨਹੀਂ ਆਪਾਂ ਗਲਤ ਠਹਿਰਾ ਰਹੇ ਕਿ ਪਿਛਲੇ ਰੋਕੇ ਆ?
ਤਾਂ ਹਾਦਸੇ ਤੋਂ ਬਾਅਦ ਤੁਹਾਡੀ ਬਾਈ ਨਾਲ ਕੋਈ ਗੱਲ ਹੋਈ?
ਉਸ ਤੋਂ ਬਾਅਦ ਹਾਦਸੇ ਬਾਅਦ ਪਰਿਵਾਰ ਨਾਲ ਬਸ ਥੋੜ੍ਹੀ ਜਿਹੀ ਗੱਲ ਹੋਈ ਸੀ ਕਿ ਮੇਰੇ ਨਾਲ ਜਿਹੜਾ ਇਹ ਗੱਲਬਾਤ ਹੋਈ ਆ, ਤੇ ਬਾਕੀ ਉਸ ਨੂੰ ਜਦੋਂ ਜਦੋਂ ਉੱਥੋਂ ਭੱਜਿਆ ਨਹੀਂ ਆ, ਫਿਰ ਪੁਲਿਸ ਨੇ ਉਹਨੂੰ ਉੱਥੋਂ ਕਿਹਾ ਵਾ ਕਿ ਤੁਸੀਂ ਜਿਹੜਾ ਵਾ ਆਪਦੇ ਰੂਮ 'ਚ ਚੱਲ ਜਾਓ, ਤੁਹਾਡੀ ਕਿੱਥੇ ਰਿਹਾਇਸ਼? ਉਹਨੇ ਕਿਹਾ ਮੈਂ ਕੈਲੀਫੋਰਨੀਆ ਰਹਿੰਦਾ, ਮੈਂ ਉੱਥੇ ਜਾ ਰਿਹਾ। ਫਿਰ ਜਦੋਂ ਕੈਲੀਫੋਰਨੀਆ ਉੱਥੋਂ ਅੱਠ ਘੰਟੇ ਦੀ ਫਲਾਈਟ 'ਤੇ ਮੇਰੇ ਹਿਸਾਬ ਨਾਲ ਗਿਆ ਸੀਗਾ, ਤੇ ਜਦੋਂ ਕਿਥੇ ਗਿਆ ਵਾ ਫਿਰ ਲੋਕਾਂ ਨੇ ਸਲਾਹ ਦਿੱਤੀ ਉਹਨੂੰ, ਉੱਧਰ ਦੇ ਲੋਕ ਸੀ ਨਾਲ ਫਰੈਂਡ ਸੀਗੇ ਜੋ ਮਿੱਤਰ, ਉਹਨਾਂ ਕਿਹਾ ਕਿ ਜਾਂ ਹੋ ਸਕੇ ਤੇ ਉਹਦਾ, ਕਿਉਂਕਿ ਬੰਦਾ ਹਰ ਕੋਈ ਬਚਾਅ ਕਰਨ ਦੀ ਕੋਸ਼ਿਸ਼ ਕਰਦਾ ਕਿ ਤੂੰ ਆਪਦੇ ਕੇਸ ਕਤਲ ਕਰਵਾ ਦੇ, ਵਾਲ ਕਟਵਾ ਦੇ, ਜਾਂ ਤੂੰ ਇਹ ਜਿਹੜਾ ਵਾ ਆਪਣਾ ਫੋਨ, ਆਪਦੀ ਗੱਡੀ ਜਿਹੜੀ ਆ ਇੱਕ ਜਗ੍ਹਾ 'ਤੇ ਸੁਨਸਾਨ ਛੱਡ ਦੇ ਕਿਤੇ।
ਬਿਲਕੁਲ।
ਉਹ ਕਹਿੰਦਾ ਮੈਂ ਕਿਉਂ ਭੱਜਾਂ, ਜੇ ਮੈਂ ਉੱਥੇ ਨਹੀਂ ਭੱਜਿਆ, ਮੈਨੂੰ ਪੁਲਿਸ ਸਹਿਯੋਗ ਕਰ ਰਹੀ ਆ, ਪ੍ਰਸ਼ਾਸਨ ਮੈਨੂੰ ਸਹਿਯੋਗ ਦੇ ਰਿਹਾ, ਤੇ ਮੈਂ ਰੋਕ ਕੇ ਆਪਦਾ ਜਿਹੜਾ ਵਾ ਸਾਹਮਣਾ ਕਰੂੰ। ਜੇ ਕੋਈ ਮੈਂ ਕ੍ਰਾਈਮ ਕੀਤਾ ਵਾ ਤੇ ਮੈਂ ਉਹਦਾ ਸਾਹਮਣਾ ਕਰੂੰਗਾ, ਮੈਂ ਭੱਜਣਾ ਨਹੀਂ ਗਾ। ਉਹਨੂੰ ਕੰਟਰੀ ਚੇਂਜ ਕਰਨ ਦੀਆਂ ਵੀ ਲੋਕਾਂ ਨੇ ਸਲਾਹਾਂ ਦਿੱਤੀਆਂ ਕਿ ਤੂੰ ਚੇਂਜ ਕਰਕੇ ਤੇ ਦੂਜੀ ਕੰਟਰੀ ਮੂਵ ਹੋ ਜਾ ਤੇ ਆਪਦੇ ਜਿਹੜਾ ਵਾ ਵਾਲ ਸਿਰ ਸਿਰ ਜਿਹੜੇ ਉਹ ਵਾਲ ਬਣਾ ਦੇ। ਉਹਨੇ ਕਿਹਾ ਮੈਂ ਜੂੜਾ ਨਹੀਂ ਕਟਾਉਣਾ।
ਕੋਈ ਜੂੜਾ ਰੱਖਿਆ ਹੋਇਆ ਸੀ ਉਹਨੇ, ਤੇ ਉਹ ਚੀਜ਼ਾਂ ਵੀ ਵਾਇਰਲ ਹੋਈਆਂ। ਤੇ ਇਸ ਕਰਕੇ ਜੇ ਭੱਜਣਾ ਤਾਂ ਭੱਜ ਸਕਦਾ ਸੀਗਾ, ਪਰ ਉਹਨੇ ਉਸ ਕਾਨੂੰਨ ਦਾ ਸਹਿਯੋਗ ਦਿੱਤਾ, ਪਰ ਉਸ ਨੂੰ ਜਿਹੜਾ ਹੋਰ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ। ਜੇ ਭੱਜਣਾ ਤਾਂ ਉਹ ਭੱਜ ਜਾਂਦਾ। ਹੁਣ ਉਹਦੇ ਇੱਦਾਂ ਗੁੱਟ ਬੱਧੇ ਹੋਏ ਆ, ਨਾਲ ਪੈਰਾਂ ਦੇ ਵਿੱਚ ਉਹਦੇ ਬੇੜੀਆਂ ਉਹ ਇਸ ਤਰ੍ਹਾਂ ਖੜ ਰਹੇ ਆ ਜਿੱਦਾਂ ਮਤਲਬ ਕਿ ਉਹਨੇ ਸਾਰੇ ਯੂ ਐਸ ਏ 'ਚ ਹੀ ਸਮਝ ਲਓ ਕੋਈ ਵੱਡਾ ਕ੍ਰਾਈਮ ਇਸੇ ਲਈ ਕਰਤਾ। ਇਹ ਚੀਜ਼ਾਂ ਹੋ ਰਹੀਆਂ।
ਤਾਂ ਡਾਕਟਰ ਸਵੈਮਾਨ ਨੇ ਵੀ ਅੱਜ ਵੀਡੀਓ ਪਾਈ ਆ, ਉਹਨਾਂ ਦੀ ਟੀਮ ਵੀ ਬਕਾਇਦਾ ਤੁਹਾਡੇ ਕੋਲੇ ਪਹੁੰਚੀ ਆ।
ਹਾਂਜੀ, ਕਿਉਂਕਿ ਡਾਕਟਰ ਸਾਹਿਬ ਨੇ ਵੀ ਜਿਹੜੀ ਵੀਡੀਓ ਜਾਰੀ ਕੀਤੀ ਸੀ ਉਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਗਲਤੀਆਂ ਅਕਸਰ ਹੋ ਜਾਂਦੀਆਂ ਨੇ, ਬੰਦਿਆਂ ਕੋਲ ਹੁੰਦੀਆਂ ਨੇ, ਕਿ ਮੇਰੇ ਕੋਲ ਉਹਨਾਂ ਕਿਹਾ ਕਿ ਜਿਹੜੇ ਕਈ ਵਾਰ ਟਿਕਟਾਂ ਮਿਲੀਆਂ ਨੇ ਜਦੋਂ ਆਪਾਂ ਓਵਰ ਸਪੀਡ ਕਰਦੇ ਹਾਂ, ਚਾਹੇ ਹੋਰ ਗੱਲਾਂ ਬਾਤਾਂ ਉਹਨਾਂ ਨੇ ਜਾਰੀ ਕੀਤੀਆਂ ਕਿ ਆਪਾਂ ਜੇਕਰ ਹੁਣ ਗਲਤੀ ਹੋ ਗਈ ਆ ਪੰਜਾਬੀ ਦੇ ਕੋਲੋਂ ਤੇ ਆਪਾਂ ਉਹਨੂੰ ਪੇਸ਼ ਨਾ ਨਾ ਇਸ ਤਰੀਕੇ ਨਾਲ ਕਰੀਏ।
ਬੰਦਿਆਂ ਤੋਂ।
ਤੇ ਡਾਕਟਰ ਸਾਹਿਬ ਦੀ ਟੀਮ ਵੀ ਪਹੁੰਚੀ ਆ, ਸੋ ਸਾਰਿਆਂ ਦਾ ਧੰਨਵਾਦ। ਉਹਨਾਂ ਨੇ ਵੀ ਜਿਹੜੀ ਵੀਡੀਓ ਜਾਰੀ ਕੀਤੀ ਆ ਕਿ ਕਿਉਂਕਿ ਜਿਸ ਤਰੀਕੇ ਨਾਲ ਜਦੋਂ ਗੱਲ ਪੰਜਾਬੀਆਂ ਦੀ ਆ ਜਾਂਦੀ, ਕਿਸਾਨੀ ਅੰਦੋਲਨ ਦੇ ਵਿੱਚ ਹੀ ਡਾਕਟਰ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਰਿਹਾ। ਤਾਂ ਉਹਨਾਂ ਡਾਕਟਰ ਸਾਹਿਬ ਉਹਨਾਂ ਨੇ ਵੀ, ਕਿਉਂਕਿ ਤਰਨਤਾਰਨ ਦੇ ਬਿਲਕੁਲ ਨਾਲ ਦੇ ਪਿੰਡ ਦੇ ਹੀ ਨੇ ਡਾਕਟਰ ਸਾਹਿਬ, ਤੇ ਉਹਨਾਂ ਦਾ ਪਿੰਡ ਵੀ ਨਾਲ ਲੱਗਦਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਆ। ਇਸ ਕਰਕੇ ਉਹਨਾਂ ਨੂੰ ਆਪਣੇ ਪੰਜਾਬ ਨਾਲ, ਪੰਜਾਬੀਅਤ ਨਾਲ ਜਾਂ ਉੱਧਰ ਵੀ ਬਹੁਤ ਜ਼ਿਆਦਾ ਪਿਆਰ ਆ, ਤੇ ਜਿੱਥੇ ਵੀ ਲੋੜ ਪੈਂਦੀ ਆ ਉਹ ਨਾਲ ਖੜ੍ਹਦੇ ਨੇ। ਤਾਂ ਅੱਜ ਤੱਕ ਉਹਨਾਂ ਕਦੀ ਕਿਸੇ ਨੂੰ ਨਹੀਂ ਆਖਿਆ ਕਿ ਸਾਨੂੰ ਪੈਸੇ ਦਿਓ। ਉਹਨਾਂ ਨੇ ਜਿੱਥੇ ਲੋੜ ਪੈਂਦੀ ਉਹਨਾਂ ਨੇ ਆਖਿਆ ਕਿ ਤੁਸੀਂ ਸਾਨੂੰ ਸਹਿਯੋਗ ਦਿਓ। ਇਸ ਤਰੀਕੇ ਨਾਲ ਜਿੱਦਾਂ ਆਪਾਂ ਪਬਲਿਕ ਨੂੰ ਕਹਿੰਦੇ ਆ ਨਾ ਕਿ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਉਸ ਤਰੀਕੇ ਨਾਲ ਏਕਾ ਬਣਾਉਣ ਦੀ ਜਿਹੜੀ ਉਹ ਕਹਿੰਦੇ ਨੇ। ਤੇ ਬੜਾ ਵਧੀਆ ਲੱਗਦਾ ਜਦੋਂ ਉਹਨਾਂ ਨੇ ਕਿਸਾਨੀ ਅੰਦੋਲਨ 'ਚ ਮਦਦ ਕੀਤੀ ਸੀ ਸਾਰਿਆਂ ਦੀ, ਬਹੁਤ ਜ਼ਿਆਦਾ ਵਧੀਆ ਲੱਗਦਾ ਉਸ ਚੀਜ਼ ਨੂੰ ਵੇਖ ਕੇ।
ਤਾਂ ਡਾਕਟਰ ਸਵੈਮਾਨ ਦੀ ਟੀਮ ਨਾਲ ਵੀ ਗੱਲ ਕਰਦੇ ਹਾਂ। ਢਿੱਲੋਂ ਸਾਹਿਬ, ਤੁਸੀਂ ਵੀ ਇੱਥੇ ਪਹੁੰਚੇ ਹੋ,
ਹਾਂਜੀ, ਮੈਂ Avtar Singh, team leader doctor Swaiman Five Rivers Heart Association. ਜਿਵੇਂ ਕਿ ਵੀਰ ਨੇ ਦੱਸਿਆ ਨਾ ਵੀ ਆਪਾਂ ਪਟੀਸ਼ਨਾਂ ਪਾਈ ਜਾਂਦੇ ਆ, ਪੈਸੇ ਇਕੱਠੇ ਕਰੀ ਜਾਂਦੇ ਆ, ਇਹ ਡਾਕਟਰ ਸਾਹਿਬ ਨੇ ਆਪਾਂ ਨੂੰ ਸਪੈਸ਼ਲ ਕਿਹਾ ਵੀ ਤੁਸੀਂ ਜਾ ਕੇ ਪਰਿਵਾਰ ਨੂੰ ਮਿਲੋ, ਵੀ ਜਿਹੜਾ ਇਹ ਪਟੀਸ਼ਨਾਂ ਪੈ ਰਹੀਆਂ ਜਾਂ ਜਿਹੜਾ ਇਹ ਕੰਮ ਹੋ ਰਿਹਾ ਉਹਦੇ 'ਚ ਤਾਂ ਆਪਾਂ ਨੂੰ ਕੋਈ ਪਤਾ ਕਿਸੇ ਗੱਲ ਦਾ ਕਿ ਨਹੀਂ, ਕਿਤੇ ਆਪਣੇ ਨਾਲ ਆਪਣਾ ਮਤਲਬ ਆਪਣੇ ਨਾਂ 'ਤੇ ਨਾ ਲੋਕ ਪੈਸੇ ਇਕੱਠੇ ਕਰੀ ਜਾਣ। ਸੋ ਵੀਰ ਉਹਨਾਂ ਨੇ ਬੜੀ ਸੋਹਣੀ ਗੱਲ ਦੱਸੀ ਆ ਵੀ ਸਾਨੂੰ ਤਾਂ ਪਤਾ ਹੀ ਕਿਸੇ ਗੱਲ ਦਾ ਨਹੀਂ ਵੀ ਆਹ ਜਿਹੜੀਆਂ ਪਟੀਸ਼ਨਾਂ ਪੈ ਜਾਂਦੀਆਂ ਜਾਂ ਪੈਸੇ ਇਕੱਠੇ ਹੋ ਰਹੇ ਆ। ਆਹ ਹੁਣ ਦੱਸਣ ਦਾ ਇਹ ਵੀ ਨੱਬੇ ਹਜ਼ਾਰ ਡਾਲਰ ਸ਼ਾਇਦ ਇਕੱਠਾ ਹੋਇਆ ਅਤੇ ਹੁਣ ਬਾਅਦ 'ਚ ਆਖਦੇ ਮਿਲੀਅਨ 'ਚ ਚੱਲ ਗਏ ਆ, ਵੀ ਇੰਨਾ ਜ਼ਿਆਦਾ ਲੋਕ ਇਕੱਠੇ ਕਰਨ ਆ। ਸੋ ਇਹਨਾਂ ਗੱਲਾਂ ਦਾ ਕਰਕੇ ਅਸੀਂ ਆਏ ਹਾਂ ਵੀ ਇਹ ਚੀਜ਼ਾਂ ਤੋਂ ਬਚੀਏ ਆਪਾਂ, ਅਤੇ ਜਿੱਥੇ ਸਾਡੀ ਲੋੜ ਆ, ਜਿਵੇਂ ਡਾਕਟਰ ਸਵੈਮਾਨ ਦੀ ਉੱਥੇ ਆਪਣੇ ਯੂ ਐਸ ਏ ਦੇ ਵਿੱਚ ਵਕੀਲ ਦੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੇ ਆਪਣੇ ਵੀਰ ਹਰਜਿੰਦਰ ਨੂੰ ਲੋੜ ਆ, ਅਸੀਂ ਉਹਦੇ ਨਾਲ ਡਟ ਕੇ ਖਲੋਤੇ ਹਾਂ। ਜਿੱਦਾਂ ਦੀ ਵੀ ਸਾਨੂੰ ਕ ਪਰਿਵਾਰ ਕਹੂਗਾ ਜਾਂ ਜਿੱਦਾਂ ਦੀ ਵੀ ਉੱਥੇ ਲੋੜ ਪਊਗੀ, ਆਪਾਂ ਇਹ ਪਰਿਵਾਰ ਦੇ ਨਾਲ ਪੂਰੇ ਡਟ ਕੇ ਖਲੋਤੇ ਹਾਂ।
ਉਹ ਤੁਸੀਂ ਤੇ ਤੁਹਾਡੀ ਸਾਰੀ ਟੀਮ ਖੜੇ ਹੋ ਮਤਲਬ ਪਰਿਵਾਰ ਨਾਲ।
ਹਾਂਜੀ ਹਾਂਜੀ, ਪੂਰਾ ਪਰਿਵਾਰ ਨਾਲ ਪੂਰਾ। ਮੈਂ ਉਹ ਤੇ ਦੱਸਿਆ ਵੀ ਜਿੱਦਾਂ ਦੀ ਵੀ ਲੋੜ ਆਪਾਂ ਨੂੰ ਅਮਰੀਕਾ ਦੇ ਵਿੱਚ ਹੈ ਜਾਂ ਇੱਥੇ ਵੀ ਪਰਿਵਾਰ ਨੂੰ ਲੋੜ ਆ, ਆਪਾਂ ਪਰਿਵਾਰ ਦੇ ਨਾਲ ਖੜ੍ਹੇ। ਸਵੇਰ ਦੇ ਆਏ ਆ, ਵੀਰ ਜੀ ਉਹਨਾਂ ਨਾਲ ਗੱਲਬਾਤ ਹੋਈ ਆ, ਸੋ ਇਹਨਾਂ ਨੇ ਦੱਸਿਆ ਵਾ ਵੀ ਇੱਦਾਂ ਇੱਦਾਂ ਗੱਲਾਂ, ਆਪਾਂ ਉਹ ਗੱਲ ਦੱਸਣ ਦੇ ਨੇ ਵੀ ਜੇ ਵੀ ਜਿਹੋ ਵੀ ਮਤਲਬ ਆਪਾਂ ਨੂੰ ਲੋੜ ਹੋਊ, ਆਪਾਂ ਨਾਲ ਖੜ੍ਹੇ ਇਹਨਾਂ ਦੇ।
ਤਾਂ ਹਾਦਸੇ ਕਿਸੇ ਤੋਂ ਵੀ ਹੋ ਜਾਂਦੇ ਆ, ਬੰਦੇ ਨੂੰ ਚਲੋ ਠੀਕ ਹੈ ਗਲਤੀ ਹੋਈ ਆ, ਬਣਦੀ ਸਜ਼ਾ ਮਿਲਣੀ ਚਾਹੀਦੀ ਆ, ਪਰ ਸਜ਼ਾ ਇੰਨੀ ਜ਼ਿਆਦਾ ਨਾ ਹੋਵੇ ਵੀ ਬੰਦੇ ਦੀ ਸਾਰੀ ਉਮਰ ਹੀ ਜੇਲ੍ਹ 'ਚ ਟੱਪ ਜੇ, ਕਿਉਂਕਿ ਮੁੰਡੇ ਦੀ ਉਮਰ ਸਿਰਫ ਅਠਾਈ ਸਾਲ ਆ, ਪੰਦਰਾਂ ਵੀਹ ਸਾਲ ਦੀ ਸਜ਼ਾ ਵੀ ਹੋ ਗਈ ਬਹੁਤ ਆ, ਪਰ ਉਦੋਂ ਬਹੁਤ ਘੱਟ ਸਜ਼ਾ ਹੋਣੀ ਚਾਹੀਦੀ ਆ। ਸਜ਼ਾ ਉਨੀ ਕੁ ਹੋਵੇ ਵੀ ਗਲਤੀ ਤੋਂ ਸਿੱਖ ਲੇ, ਪਰ ਇੰਨੀ ਨਾ ਹੋਵੇ ਵੀ ਉਹਦੀ ਜ਼ਿੰਦਗੀ ਸਾਰੀ ਖਤਮ ਕਰਦੀ ਹੈ। ਤਾਂ ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਧੰਨਵਾਦ।